ਉਹ ਬੜਾ ਗਿਆ ਬਪਨਾ ਦੇ ਨਾਲ ਕੌਣ ਉਹ ਵਿਅਕਤੀ ਹੈ ਕਿ ਕੁਝ ਜਿਹੜਾ ਉਹ ਤੋਂ ਬਰਾਮਦ ਕੀਤਾ ਪੁਲਿਸ ਕੱਲ ਸਾਡੀ ਮਾਨਸਾ ਪੁਲਿਸ ਦੇ ਹੇਠ ਜਿਹੜਾ ਸਾਡੀ ਸਬ-ਰਿਜ਼ਨ ਬੁਡਲਾਡਾ ਅੱਜ ਇੱਕ ਗੁਰਗਾ ਜਿਹੜਾ ਬੰਬੀਹਾ ਗੈਂਡਾ ਉਹ ਸਾਡੇ ਹੱਥ ਲੱਗਾ ਔਰ ਡਰਾਨੇ ਚੈਕਿੰਗ ਅੰਡਰ ਡੀਐਸਪੀ ਡੀ ਬਾਟੀ ਜੀ ਔਰ ਸਿਕੰਦਰ ਸਿੰਘ ਡੀਐਸਪੀ ਸਬ-ਰਿਜ਼ਨ ਬੁਡਲਾਡਾ ਔਰ ਇਹਨਾਂ ਦੇ ਨਾਲ ਐਸਐਚਓ ਬੁਡਲਾਡਾ ਇਹਨਾਂ ਨੇ ਜਦੋਂ ਇਹ ਚੈਕਿੰਗ ਦਾ ਦਰਾਂ ਸ਼ੱਕੀ ਦੇ ਵਿੱਚ ਇੱਕ ਬੰਦਾ ਜਿਹੜਾ ਸਾਡੇ ਜਿਹੜਾ ਇਸ ਗੁਰਗਾ ਜਿਹੜਾ ਬੰਬੀਹਾ ਗੈਂਗ ਦਾ ਹੱਥ ਲੱਗਾ ਉਹਦਾ ਨਾਂ ਹੈਗਾ ਰਾਮਬਖਸ਼ ਉਰ ਬਖਸ਼ੀ ਜਿਹੜਾ ਕਿ ਪਿੰਡ ਸੁਖਚੈਨ ਜ਼ਿਲ੍ਹਾ ਹਰਿਆਣਾ ਦਾ ਰਹਿਣ ਵਾਲਾ ਹੈ ਜ਼ਿਲ੍ਹਾ सिरसा ਹਰਿਆਣਾ ਦਾ ਔਰ ਇਹਦੇ ਕੋਲੋਂ ਸਾਨੂੰ ਜਿਹੜਾ 3 ਰਿਵੋਲਵਰ ਜਿਹੜੇ ਸਾਨੂੰ ਬਰਾਮਦ ਹੋਏ ਇੱਕ ਦੇਸੀ ਕਟਾ ਔਰ ਦੋ ਬਤੀਬੋਰ ਦੇ ਵਿਦ ਅਲੋਂਗ ਵਿਦ ਲਾਈਵ ਰਾਉਂਡਸ ਔਰ ਜੀ ਜੀ ਪੁਸ਼ਕੇਸ਼ ਤੋਂ ਸਾਨੂੰ ਜਿਹੜਾ ਇਹ ਫੜਿਆ ਅਸੀਂ ਜਿਹੜਾ ਇਹ ਪਤਾ ਲੱਗਾ ਕਿ ਕੁਝ ਦਿਨ ਪਹਿਲਾਂ ਇਹਨੇ ਹਰਿਆਣੇ ਦੇ ਵਿੱਚ ਹੀ ਬੜਾ ਗੋੜਾ ਥਾਣੇ ਦੇ ਏਰੀਏ ਵਿੱਚ ਜ਼ਿਲ੍ਹਾ सिरसा ਦੇ ਵਿੱਚ ਹਰਿਆਣੇ 'ਚ ਉੱਥੇ ਇਹਨੇ ਦੋ ਵਾਰ ਦਾ ਤਾਂ ਜਿੱਥੇ ਗੋੜੀ ਚਲਾਈ ਹੈ ਉਹਦੇ ਵਿੱਚ ਉਹ ਇਹਨੇ ਕੀਤੀਆਂ ਨੇ ਆਲਰੇਡੀ ਇੱਥੇ ਉੱਥੇ ਹਰਿਆਣੇ ਦੇ ਵਿੱਚ सिरसा ਦੇ ਵਿੱਚ ਇੱਥੇ ਤਿੰਨ ਐਫ ਆਈ ਆਰਾਂ ਦਰਜਾਂ ਜਿਹਦੇ 'ਚ ਇਹ ਹੁਣ ਪਗੋੜਾ ਔਰ ਵਾਂਟਡ ਸੀਗਾ ਔਰ ਇਹ ਸਾਡੇ ਹੱਥ ਲੱਗ ਗਿਆ ਔਰ ਅਸੀਂ ਇਹਦਾ ਅੱਜ ਰਿਮਾਨਡ ਲੈ ਕੇ ਔਰ ਡੰਗਾਈ ਨਾਲ ਪੁੱਛਗਿਛ ਕਰਾਂਗੇ ਔਰ ਜੇ ਕੋਈ ਇੱਥੇ ਤੇ ਵੀ ਇਹਦਾ ਦਾ ਕੋਈ ਅਗੋਂ ਕੀ ਇਹਦਾ ਇਹਨਾਂ ਦੀ ਏਮ ਹੈ ਉਹ ਵੀ ਅਸੀਂ ਪੂਰਾ ਜਿਹੜਾ ਦੁੱਧਾ ਦੁੱਧ ਪਾਣੀ ਦਾ ਪਾਣੀ ਕਰਾਂਗੇ ਫਿਰ ਤੁਹਾਨੂੰ ਜੋ ਵੀ ਸਾਨੂੰ ਇੰਟਰੋਗੇਸ਼ਨ ਚ ਇਨਫੋਰਮੇਸ਼ਨ ਨਿਕਲੇਗੀ ਜੋ ਹੋ ਰਿਕਵਰੀ ਹੁੰਦੀ ਹੈ ਤੇ ਤੁਹਾਡੇ ਨਾਲ ਸਾਂਝੀ ਕੀਤੀ ਜਾਏ ਸਰ ਹੋਰ ਕਿੰਨੇ ਕੁ ਮਾਮਲੇ ਦਰਜ ਹੈਗੇ ਜੀ ਇਸ ਤੇ ਇਹਦੇ ਉੱਤੇ ਟੋਟਲ 6 ਪਰਚੇ ਦਰਜ ਨੇ ਜੀ ਔਰ ਜਿੱਦਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਗੰਬੀਆ ਗੈਂਗ ਦਾ ਮੈਂਬਰ ਆਏ ਗੁਰਗਾ ਔਰ ਸਾਨੂੰ ਇਹਦੀ ਤਹਿ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ ਕਿ ਕੋਈ ਇੱਥੇ ਵੀ ਕੋਈ ਹੋਜੀ ਕੋ ਮਨਸ਼ਾ ਚ ਕਿਉਂ ਇੱਕ ਹੰਮਰਿਆ ਸੀਗਾ ਕੀ ਕਾਰਨ ਹੈ ਉੱਥੇ ਤੇ ਵਾਂਟਡ ਹੀ ਸੀਗਾ ਪਰ ਅਸੀਂ ਪੂਰਾ ਉਹਨਾਂ ਨਾਲ ਵੀ ਤਾਲਮੇਲ ਕਰਕੇ ਅਗਲੀ ਜਿਹੜੀ ਕਾਰਵਾਈ ਆਮਚ ਲਿਆਵਾਂਗੇ